ਅਭਿਜੀਤ।
Yes sir.
ਆ ਯਾਰ, ਫੇਸਬੁੱਕ ਤੇ ਲਾਈਕ ਨਹੀਂ ਆਉਂਦੇ।
ਸਰ, ਸ਼ਾਇਦ ਤੁਹਾਡੀ ਸ਼ਕਲ ਨਾ ਬਹੁਤ ਘੱਟ ਲੋਕਾਂ ਨੂੰ ਪਸੰਦ ਏ।
ਇੱਕ ਤਾਂ ਸੀਰੀਅਸ ਬਹੁਤ ਰਹਿਣਾ ਤੂੰ।
ਆਓ ਸਰ, ਮੈਂ ਖਿੱਚਦਾ ਜੀ ਤੁਹਾਡੀ ਫੋਟੋ।
ਆ ਜਾ ਫਿਰ ਦਇਆ, ਆਪਾਂ ਪਾਉਂਦੇ ਆ ਫੋਟੋ।
ਲੈ ਵੀ ਕੰਮ ਤਾਂ ਨਿਬੜ ਗਿਆ, ਰੋਟੀ ਖਾਈਏ ਹੁਣ। ਓਹ ਲਾਸ਼! ਲੱਗਦਾ CID ਨੂੰ ਫੋਨ ਕਰਨਾ ਪੈਣਾ ਹੈ। ਹੈਲੋ, ਕੌਣ ਬੋਲਦਾ?
CID speaking.
Sir, ਜਲਦੀ ਆ ਜਾਓ, ਇੱਥੇ ਇੱਕ ਮਰੀ ਹੋਈ ਲਾਸ਼ ਪਈ ਹੈ ਜੀ।
ਬੇਵਕੂਫ ਆਦਮੀ, ਮਰੇ ਹੋਏ ਬੰਦੇ ਨੂੰ ਹੀ ਲਾਸ਼ ਕਹਿੰਦੇ ਨੇ। ਚਲੋ ਛੱਡੋ, ਕਿੱਥੇ ਹੋ ਤੁਸੀਂ? ਅਸੀਂ ਹੁਣੇ ਆਏ।
ਸਰ, ਮੈਂ ਆਪਣੇ ਖੇਤ 'ਚ ਹਾਂ, ਜਲਦੀ ਆ ਜਾਓ।
ਬੇਵਕੂਫ ਆਦਮੀ, ਤੇਰਾ ਖੇਤ ਕਿਹੜਾ ਬਾਦਲ ਦੇ ਘਰ ਦੇ ਨਾਲ ਏ? ਆਪਣੀ ਲੋਕੇਸ਼ਨ ਦੱਸ।
ਉਹ ਸਰ, ਉਹ ਸੋਥੇ ਵਾਲੇ ਮੋੜ ਤੇ ਆ ਜਾਓ।
ਓਕੇ।
ਦਰਵਾਜ਼ਾ ਲਾ ਦਈਏ, ਕਿਤੇ ਲਾਸ਼ ਭੱਜ ਹੀ ਨਾ ਜਾਵੇ।
ਸਰ, ਇੱਕ ਖਬਰ ਮਿਲੀ ਏ।
ਅਭਿਜੀਤ, ਕੂਲ ਡਾਊਨ। ਸਰ, ਉੱਠੋ ਤੁਸੀਂ।
ਹਾਂ, ਬੋਲ ਅਭਿਜੀਤ।
ਸਰ, ਇੱਕ ਲਾਸ਼ ਦਾ ਕਤਲ ਹੋਇਆ।
ਲਾਸ਼ ਦਾ ਕਤਲ?
ਸੋਰੀ, ਉਹ ਫੋਨ ਆਇਆ ਸੀ, ਇੱਕ ਲਾਸ਼ ਮਿਲੀ ਸੋਥੇ ਵਾਲੇ ਮੋੜ ਤੇ।
ਚਲੋ ਫਿਰ ਚਲੀਏ। ਚਲੋ।
ਹਾਂ ਵੀ ਜ਼ਿਮੀਂਦਾਰਾ, ਕਿੱਥੇ ਆ ਲਾਸ਼?
ਅੰਦਰ ਪਈ ਹੈ ਜੀ, ਦੇਖ ਲਓ।
ਦਇਆ, ਦਰਵਾਜ਼ਾ ਤੋੜ।
ਉਹ ਤੂੰ ਹੱਥ ਲਾ ਦਰਵਾਜ਼ੇ ਨੂੰ, ਐਡਾ ਤੂੰ ਸਣੀ ਦਿਓਲ।
ਉਹ ਤੋੜ ਨੀ ਜੀ, ਮੈਂ ਕਿਹਾ ਦਇਆ ਦਰਵਾਜ਼ਾ ਖੋਲ, ਖੋਲ ਕਿਹਾ ਜੀ, ਖੋਲ।
ਹਾਂ, ਫੇਰ ਠੀਕ ਏ।
ਸਰ, ਲੱਗਦਾ ਇਹ ਮਰ ਚੁੱਕਿਆ।
ਹਾਂਜੀ ਸਰ, ਇਹਦੇ 'ਚ ਜਾਨ ਨਹੀਂ ਬਚੀ।
ਕੁਛ ਤਾਂ ਗੜਬੜ ਹੈ, ਮੈਨੂੰ ਲੱਗਦਾ ਹੁਣ ਇਹ ਨਹੀਂ ਉੱਠ ਸਕਦਾ।
ਸਰ, ਇਹ ਜ਼ਿਮੀਂਦਾਰ ਦਾ ਫੋਨ ਆਇਆ ਸੀ ਮੈਨੂੰ, ਇਹਨੂੰ ਪੁੱਛੋ ਲਾਸ਼ ਕਿਵੇਂ ਬਣੀ।
ਹਾਂ ਵੀ ਡੋਗਰਾ।
ਉਹ ਸਰ ਸਰ ਸਰ, ਫਿਲਮਾਂ ਵਾਲੇ ਡਾਇਲੋਗ ਨਹੀਂ, ਆਪਣੇ ਬੋਲੋ।
ਓ ਸੌਰੀ ਸੌਰੀ ਸੌਰੀ, ਕੀ ਹੋਇਆ ਸੀ ਜ਼ਿਮੀਂਦਾਰ ਜੀ ਇੱਥੇ?
ਮੈਂ ਸਵੇਰੇ ਖੇਤ ਆਇਆ ਸੀ ਜੀ ਤੇ ਆ ਲਾਸ਼ ਇੱਥੇ ਮਰੀ ਪਈ ਸੀ।
ਸਰ, ਮੈਨੂੰ ਲੱਗਦਾ ਇੰਨੇ ਹੀ ਮਾਰਿਆ।
ਸਰ, ਬੜਾ ਤੇਜ਼ ਕਾਤਿਲ ਹੈ ਜੀ, ਹੱਥ ਤੇ ਇੱਕ ਵੀ ਖੂਨ ਦਾ ਨਿਸ਼ਾਨ ਨਹੀਂ।
ਤੁਹਾਡੀ ਉਹ ਖੜ ਜਾ ਤੁਸੀਂ, ਮੈਂ ਤੁਹਾਨੂੰ ਬੁਲਾਇਆ, ਮੈਨੂੰ ਹੀ ਕਾਤਲ ਕਹੀ ਜਾਂਦੇ ਹੋ।
ਉਹ ਕੂਲ ਡਾਊਨ ਜੀ, ਇਹ ਤਾਂ ਬਹੁਤ ਮਜ਼ਾਕੀਆ ਨੇ, ਮਜ਼ਾਕ ਕਰਦੇ ਨੇ ਜੀ।
ਉਹ ਮੇਰੇ ਸਾਹਮਣੇ ਨਹੀਂ ਕਰਨਾ ਮਜ਼ਾਕ ਮਜੂਕ, ਦੱਸਾਂ ਤੁਹਾਨੂੰ ਮੈਂ।
ਅਭਿਜੀਤ ਯਾਰ, ਪਾਣੀ ਫੜ ਗੱਡੀ ਚੋਂ।
ਜੀ ਸਰ।
ਆਓ ਸਰ, ਆਪਾਂ ਲਾਸ਼ ਵੇਖਦੇ ਹਾਂ।
ਦਇਆ ਯਾਰ, ਵੈਰੀ ਡਿਫਿਕਲਟ ਜੋਬ।
ਹਾਂਜੀ ਸਰ, ਉਹ ਤਾਂ ਹੈ।
ਕਿੰਨੀ ਮਾਸੂਮੀਅਤ ਹੈ ਲਾਸ਼ ਦੇ ਚਿਹਰੇ ਤੇ।
ਲਓ ਸਰ ਪਾਣੀ।
ਲੈ ਫੜਾ। ਆ ਦੇਖੋ, ਕੋਈ ਇਨਵੈਸਟੀਗੇਸ਼ਨ ਕਰੋ।
ਉਹ ਸਰ, ਲਾਸ਼ ਉੱਠ ਗਈ, ਲਾਸ਼।
ਸਰ, ਮੈਂ ਤੁਹਾਨੂੰ ਕਿਹਾ ਸੀ ਨਾ ਪਾਣੀ ਨਾ ਪਾਇਓ, ਆਹ ਦੇਖ ਲਓ ਹੁਣ ਤੁਸੀਂ ਕੀ ਕਰਤਾ ਹੈ।
ਉਹ ਸੌਰੀ ਯਾਰ ਦਇਆ, ਹੋ ਸਕਿਆ ਤੇ ਮੈਨੂੰ ਮਾਫ ਕਰ ਦੀਂ ਮੇਰੇ ਵੀਰੇ।
ਉਹ ਸਰ, ਮਾਫੀ ਦਇਆ ਤੋਂ ਨਹੀਂ, ਤੁਹਾਨੂੰ ਲਾਸ਼ ਤੋਂ ਮਾਫੀ ਮੰਗਣੀ ਚਾਹੀਦੀ ਏ।
ਅੱਛਾ।
ਓ ਬਚਾ ਲਓ ਯਾਰ।
ਉਹ ਤੁਸੀਂ ਪਾਗਲ ਹੋ, ਇਹ ਤਾਂ ਖੁਸ਼ੀ ਦੀ ਗੱਲ ਹੈ, ਲਾਸ਼ ਜਿੰਦਾ ਆ।
ਅੱਛਾ, ਖੁਸ਼ੀ ਦੀ ਗੱਲ ਏ, ਉਹ ਫਿਰ ਤਾਂ ਪਾਰਟੀ ਬਣਦੀ ਏ ਦਇਆ। ਉਹ ਫੜ ਲਿਓ ਕੋਈ ਸਮੋਸੇ ਸਮੂਸੇ।
ਓ ਯਾਰ, ਮੈਂ ਹਜੇ ਜਿੰਦਾ ਹਾਂ, ਲਾਸ਼ ਨਹੀਂ।
ਫਿਰ ਕੀ ਹੋਇਆ ਸਰ, ਇੱਕ ਸਮੋਸਾ ਵੱਧ ਲੈ ਆਇਓ।
ਮੈਨੂੰ ਲੱਗਦਾ ਮੈਂ ਸੱਚੀ ਮਰ ਜਾਣਾ ਤੁਹਾਡੀਆਂ ਗੱਲਾਂ ਸੁਣ ਕੇ।
ਉਹ ਕੋਈ ਨਾ, ਮੈਂ ਦੋ ਸਮੋਸੇ ਖਾ ਲਾਂਗਾ, ਤੂੰ ਜਾ ਯਾਰ ਦਇਆ।
ਸਰ, ਪੈਸੇ।
ਸਰ, ਮੇਰੇ ਕੋਲ ਤੇ 100 ਰੁਪਿਆ।
ਲੈ ਚੱਕ।
ਸਰ, ਇਹਦੇ ਨਾਲ ਕੀ ਬਣਨਾ ਹੈ?
ਮੇਰੀ ਜੇਬ 'ਚ ਦੇਖ ਲਓ ਹੁਣ ਇਹਨੇ ਪੈਸੇ।
ਸਰ, 50 ਰੁਪਏ ਹੋਰ ਹੋ ਗਏ ਜੀ। ਤੁਸੀਂ ਬੈਠੋ, ਮੈਂ ਆਇਆ ਹੁਣੇ।
ਸਰ, ਇਹਦਾ ਕੀ ਕਰਨਾ?
ਉਹ ਕੋਈ ਨਾ, ਉਹ ਕੁਛ ਖਾ ਪੀ ਲਈਏ, ਫਿਰ ਦੇਖਣੇ ਆ ਨੂੰ। ਤੂੰ ਆ ਜਾ। ਹੋਰ ਜ਼ਿਮੀਂਦਾਰ ਸਾਹਿਬ, ਘਰ ਪਰਿਵਾਰ ਸਭ ਠੀਕ ਏ?
ਹਾਂਜੀ, ਸਭ ਵਧੀਆ।
ਹੋਰ ਸਰ, ਹੁਣ ਕੀ ਕਰੀਏ?
ਉਹ ਜ਼ਿਮੀਂਦਾਰ ਸਾਹਿਬ, ਤੁਸੀਂ ਤਾਂ ਲਾਸ਼ ਆਰਾਮ ਕਰੋ, ਅਸੀਂ ਆਏ ਥੋੜਾ ਵੋਕਿਆ ਕਰਕੇ।
ਕੋਈ ਨਾ ਜੀ, ਠੀਕ ਹੈ।
ਆ ਵੀ ਅਭਿਜੀਤ।
ਚਲੋ ਸਰ।
ਯਾਰ ਅਭਿਜੀਤ, ਇੱਕ ਫੋਟੋ ਖਿੱਚੀ ਦੇ।
ਸਰ, ਪੱਕਾ ਇੱਕ ਨਾ?
ਹਾਂ ਹਾਂ।
ਫਿਰ ਨਹੀਂ ਤੇ ਤੁਹਾਨੂੰ ਮੇਰੇ ਸੁਭਾਅ ਦਾ ਪਤਾ ਹੀ ਹੈ।
ਉਹ ਤੂੰ ਖਿੱਚ, ਤੂੰ ਖਿੱਚ।
ਬਾਈ, ਆ ਕੌਣ ਨੇ ਪਾਗਲ ਜੀ?
ਹੋਣਗੇ ਛੋਟੇ ਕੋਈ। ਨਾਲੇ ਤੂੰ ਹਰ ਕਿਸੇ ਨੂੰ ਗਲਤ ਨਾ ਬੋਲਿਆ ਕਰ, ਐਵੇਂ ਮਰਵਾਏਗਾ ਮੈਨੂੰ ਕਿਸੇ ਦਿਨ।
ਵੀਰੇ, ਤੂੰ ਚੱਲ, ਪਤਾ ਤੇ ਕਰੀਏ। ਆਪਣੇ ਇਲਾਕੇ ਚ ਆਏ ਨੇ, ਪੁੱਛਣ ਦਾ ਫਰਜ਼ ਤਾਂ ਬਣਦਾ।
ਅੱਛਾ, ਚੱਲ ਤੇ ਜਾਣੇ ਆ, ਪਰ ਤੂੰ ਉਹਨਾਂ ਅੱਗੇ ਕੁਝ ਬੋਲੀ ਨਾ।
ਤੂੰ ਚੱਲ ਬਾਈ।
ਹਾਂਜੀ ਸਾਹਿਬ ਜੀ, ਕੌਣ ਹੋ ਤੁਸੀਂ?
CID।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਸਤਿ ਸ੍ਰੀ ਅਕਾਲ ਬੁਲਾਉਣਾ ਚਾਹੁੰਦਾ।
ਅੱਛਾ ਚਲੋ ਬੁਲਾਓ।
ਸਤਿ ਸ੍ਰੀ ਅਕਾਲ ਜੀ।
ਓਏ ਆ ਕੀ ਚੱਲ ਰਿਹਾ ਇੱਥੇ? ਨਾਲੇ ਤੁਸੀਂ ਸਾਡੇ ਇਲਾਕੇ 'ਚ ਕੀ ਕਰ ਰਹੇ ਹੋ?
ਉਹ ਕੁਛ ਨਹੀਂ, ਇੱਕ ਲਾਸ਼ ਆ, ਉਹਨੂੰ ਦੇਖਣ ਆਇਆ। ਨਾਲੇ ਤੂੰ ਬੋਲ ਕਿਵੇਂ ਰਿਹਾ? ਇਲਾਕੇ ਨੂੰ ਐਡਾ ਆਇਆ ਤੂੰ ਸ਼ੇਰ।
ਛੱਡੋ ਜੀ, ਇਹ ਤਾਂ ਜਵਾਕ ਹੈ, ਅਸੀਂ ਚੱਲਦੇ ਆਂ।
ਵੀਰੇ, ਮੈਂ ਫੋਟੋ ਖਿਚਾਣੀ ਹੈ ਲਾਸ਼ ਨਾਲ।
ਅੱਛਾ ਚੱਲ ਕਰਦਾ ਮੈਂ ਗੱਲ। ਸਰ, ਕਰ ਦੋ ਬੱਚੇ ਦਾ ਸ਼ੌਂਕ ਪੂਰਾ।
ਇਹ ਕਿਹੋ ਜਿਹੇ ਸ਼ੌਂਕ ਨੇ?
ਇਹ ਤਾਂ ਕੁਛ ਨਹੀਂ, ਤੁਸੀਂ ਇਹਦੀ ਘਰ ਵਾਲੀ ਨਹੀਂ ਦੇਖੀ।
ਓਏ ਇਹਦਾ ਵਿਆਹ ਵੀ ਹੋਇਆ?
ਹਾਂ, ਤੈਨੂੰ ਦੇਖ ਕੇ ਤਾਂ ਸਾਡਾ ਅਭਿਜੀਤ ਵੀ ਹੱਸ ਪਿਆ ਅੱਜ। ਆਜੋ ਆਜੋ, ਖਿੱਚੋ ਖਿੱਚੋ ਫੋਟੋ ਖਿੱਚੋ, ਆਪਣੀ ਲਾਸ਼ ਹੈ, ਆਜੋ।
ਜਾਓ ਯਾਰ ਕਮਰੇ 'ਚ ਖਿੱਚ ਲਓ ਫੋਟੋ।
ਆਏ ਹਾਏ ਬਈ, ਜ਼ਿਮੀਂਦਾਰ ਸਾਹਿਬ ਥੱਕ ਗਏ।
ਕੋਈ ਨਹੀਂ ਜੀ, ਥੱਕੋ।
ਬੜੇ ਸੋਹਣੇ ਕੱਪੜੇ ਪਾਏ ਲਾਸ਼ ਨੇ। ਲੈ ਵੀਰੇ, ਇੱਕ ਫੋਟੋ ਖਿੱਚ ਦੇ ਘੈਂਟ ਜੀ।
ਓਏ ਕਿੱਥੇ ਫਸ ਗਿਆ?
ਕੀ ਹੈ ਵੀਰੇ, ਕੋਈ ਚੱਜ ਦੀ ਫੋਟੋ ਤਾਂ ਖਿੱਚ ਦੇ।
ਯਾਰ ਛੋਟੇ, ਜਿਹੋ ਜੀ ਸ਼ਕਲ ਏ ਉਹੋ ਜੀ ਫੋਟੋ ਆਣੀ ਏ।
ਇਹ ਲਾਸ਼ ਹੀ ਫੁੱਦੂ ਏ।
ਉਹ ਸਾਲਿਓ, ਮੈਂ ਲਾਸ਼ ਨਹੀਂ, ਜਿੰਦਾ ਵਾਂ।
ਉਹ ਸਰ, ਦਿਆ ਆ ਗਿਆ।
ਉਹ ਆ ਜਾਣ ਦੇ, ਆ ਜਾਣ ਦੇ।
ਲੋ ਸਰ, ਸਮੋਸੇ।
ਲੈ ਫੜਾ ਯਾਰ ਦਇਆ। ਉਹ ਟਿੱਡੇ ਚ ਪੂੰਜੀ, ਪਿੱਛੇ ਹਟੋ। ਉਹ ਸਾਡੀ ਲਾਸ਼ ਨੂੰ ਅੱਜ ਖਾ ਪੀ ਲੈਣ ਦੋ।
ਉਹ ਸਰ, ਲਾਸ਼ ਨੂੰ ਵੀ ਦੇ ਆਈਏ ਸਮੋਸਾ।
ਉਹਨੇ ਕੀ ਕਰਨਾ ਹੈ? ਦਫਾ ਕਰੋ ਉਹਨੂੰ, ਇੱਧਰ ਫੜਾ। ਬਣੇ ਫਿਰਦੇ ਚ ਪੰਜੂ ਜੇ।
ਮੈਂ ਕਮਰਾ ਬੰਦ ਕਰਕੇ ਚੱਲਿਆ, ਕੱਲ ਨੂੰ ਹੀ ਵੇਖਾਂਗੇ ਲਾਸ਼ ਨੂੰ। ਚੱਲ ਵੀ ਲਾਸ਼, ਸਵੇਰੇ ਮਿਲਦੇ ਆਂ।